ਬਾਣੀ ਦੇ ਇਹ ਬਚਨ ਹਨ, ਸੱਚੇ ਪਾਤਸ਼ਾਹ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਅੰਕਿਤ ਕੀਤੇ ਹਨ, ਜਿੱਥੇ ਆਪਾਂ ਪੜ੍ਹਦੇ ਹਾਂ ਨਾ, ਦ੍ਰੋਪਦੀ ਲਾਜ ਰੱਖੀ ਹਰ ਪ੍ਰਭ ਜੀ, ਛੀਨਤ ਬਸਤਰ ਦੀਨ ਬਹੁ ਸਾਜ। ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਦਸਮ ਦੀ ਬਾਣੀ 'ਚ ਤਾਂ ਇੱਕ ਸਾਰੀ ਗਾਥਾ ਹੀ ਬੜੀ ਖੋਲ ਕੇ ਲਿਖਤੀ ਮਹਾਰਾਜ ਨੇ। ਇਹ ਕੀ ਹੈ? ਕਰਮ ਦਾ ਚੱਕਰ। ਉਹਨੇ ਇੱਕ ਪਰਦਾ ਢੱਕਿਆ ਹੈ, ਪਰਮਾਤਮਾ ਨੇ ਉਹਦਾ ਪਰਦਾ ਢੱਕਿਆ। ਤੁਸੀਂ ਯਕੀਨ ਜਾਣਨਾ, ਅੱਜ ਆਪਾਂ ਮਹਾਂਪੁਰਖਾਂ ਦੀ ਯਾਦ ਮਨਾ ਰਹੇ ਹਾਂ, ਜ਼ਿੰਦਗੀ 'ਚ ਕਿਸੇ ਦਾ ਪਰਦਾ ਤੁਹਾਡੇ ਅੱਗੇ ਖੁੱਲ ਗਿਆ ਹੈ, ਤੁਸੀਂ ਉਸ ਦੇ ਪਰਦੇ ਨੂੰ ਢੱਕ ਦੇਣਾ, ਪਰਮਾਤਮਾ ਤੁਹਾਡੇ ਕਰੋੜਾਂ ਪਰਦੇ ਢੱਕਦਾ ਹੈ, ਕਰੋੜਾਂ ਪਰਦੇ। ਅਰਦਾਸ 'ਚ ਆਪਾਂ ਰੋਜ਼ ਪੜ੍ਹਦੇ ਹਾਂ, ਜਿਨ੍ਹਾਂ ਨੇ ਦੇਖ ਕੇ ਅਣਡਿੱਠ ਕੀਤਾ। ਇਹ ਸਿੱਖ ਦੀ ਖਾਸੀਅਤ ਸੀ, ਇਹ ਸਿੱਖ ਦੇ 'ਚ ਗੁਣ ਹੁੰਦਾ ਹੈ, ਇਹ ਸੰਤ 'ਚ ਗੁਣ ਹੈ, ਉਹ ਦੇਖ ਕੇ ਅਣਡਿੱਠ ਕਰਦਾ ਕਿਸੇ ਦੇ ਔਗਣ ਨੂੰ। ਅੱਜ ਤਾਂ ਬੰਦਾ ਕਹਿੰਦਾ ਔਗਣ ਲੱਭੇ ਸਾਰੀ ਦੁਨੀਆ 'ਚ ਫਰੋਲ ਕੇ ਰੱਖ ਦਈਏ, ਪਤਾ ਲਾ ਦਿਆਂ ਮੈਂ ਸਾਰਿਆਂ ਨੂੰ। ਇਹ ਅਣਡਿੱਠ ਵਾਲਾ ਗੁਣ ਸਾਡੇ ਅੰਦਰੋਂ ਚਲਾ ਗਿਆ। ਪਰ ਇਹ ਗੁਣ ਅਰਦਾਸ ਵਿੱਚ ਅਸੀਂ ਰੋਜ਼ ਸੁਣਦੇ ਹਾਂ, ਉਹਨਾਂ ਗੁਰਸਿੱਖਾਂ ਦੀ ਮਹਿਮਾ ਹੀ ਤਾਂ ਹੈ ਕਿਉਂਕਿ ਉਹਨਾਂ ਅਣਡਿੱਠ ਕੀਤਾ ਹੈ ਦੇਖ ਕੇ। ਅੱਜ ਇੱਕ ਕਿਸੇ ਦਾ ਪਰਦਾ ਢੱਕਿਆ, ਪ੍ਰਮਾਤਮਾ ਕਰੋੜਾਂ ਪਰਦੇ ਢੱਕੇਗਾ ਸਾਡੇ। ਇਹ ਕਰਮ ਦਾ ਚੱਕਰ ਹੈ। ਦੂਸਰਾ ਦੇਖਣਾ ਕਰਮ ਦਾ ਚੱਕਰ। ਉਸੇ ਕ੍ਰਿਸ਼ਨ ਜੀ ਦੇ ਸਮੇਂ ਦੀ ਗਾਥਾ, ਜਿਹੜਾ ਭੀਸ਼ਮ ਪਿਤਾਮਾ ਸੀ ਨਾ, ਛੇ ਮਹੀਨੇ ਤੀਰਾਂ ਦੀ ਸੇਜ ਤੇ ਰਿਹਾ। ਉਹਨਾਂ ਦਾ ਇਹ ਇਤਿਹਾਸ ਜਾਂ ਇਤਿਹਾਸ ਹੈ ਜੋ ਕਹਿੰਦਾ ਛੇ ਮਹੀਨੇ ਤੀਰਾਂ ਦੀ ਸੇਜ ਤੇ ਰਿਹਾ ਸੀ ਜੰਗ ਦੇ ਮੈਦਾਨ 'ਚ ਭੀਸ਼ਮ ਪਿਤਾਮਾ, ਫੇਰ ਉਹਦੀ ਮੌਤ ਹੋਈ। ਅਖੀਰ ਦੇ ਸਮੇਂ ਉਹ ਪੁੱਛਦਾ, ਕ੍ਰਿਸ਼ਨ ਭਗਵਾਨ, ਮੈਂ ਆਪਣੀ ਜ਼ਿੰਦਗੀ 'ਚ ਕੋਈ ਮਾੜਾ ਕਰਮ ਨਹੀਂ ਕੀਤਾ, ਕੋਈ ਐਸਾ ਮਾੜਾ ਕਰਮ ਨਹੀਂ ਕੀਤਾ ਜਿਹਦੇ ਲਈ ਮੈਨੂੰ ਇੰਨੀ ਸਜ਼ਾ ਮਿਲੇ ਵੀ ਛੇ ਮਹੀਨੇ ਮੈਨੂੰ ਤੀਰਾਂ ਦੀ ਸੇਜ ਤੇ ਆਰਾਮ ਕਰਨਾ ਪਿਆ, ਨਾ ਮੌਤ ਆਉਂਦੀ ਹੈ ਨਾ ਖਹਿੜਾ ਛੁੱਟਦਾ, ਇੰਨੀ ਤਕਲੀਫ, ਇੰਨਾ ਦੁੱਖ। ਇਸ ਜਨਮ ਦੀ ਗੱਲ ਛੱਡ ਭਗਵਾਨ, ਮੈਂ ਆਪਣਾ ਸੌ ਜਨਮ ਪਿੱਛੇ ਦੇਖ ਲਿਆ ਹੈ, ਮੈਂ ਕੋਈ ਪਾਪ ਨਹੀਂ ਕੀਤਾ, ਇੰਨਾ ਵੱਡਾ ਤਾਂ ਨਹੀਂ ਕੀਤਾ ਵੀ ਛੇ ਮਹੀਨੇ ਤੀਰਾਂ ਦੀ ਸੇਜ ਤੇ ਰਹਾਂ। ਕ੍ਰਿਸ਼ਨ ਨੇ ਕਿਹਾ ਸੌ ਜਨਮ ਦੇਖਿਆ, ਇੱਕ ਸੌ ਇੱਕ ਵਾਲਾ ਦੇਖ। ਇੱਕ ਸੌ ਇੱਕ ਵਾਲਾ ਦਿਖਾਇਆ, ਕੀ ਦੇਖਿਆ ਹੈ? ਇੱਕ ਸੱਪ ਭੱਜਾ ਜਾਂਦਾ ਸੀ, ਭੱਜੇ ਜਾਂਦੇ ਸੱਪ ਨੂੰ ਡੰਡੇ ਦੇ ਸਹਾਰੇ ਨਾਲ ਚੁੱਕ ਕੇ ਤੇ ਉਹ ਕੰਡਿਆਂ ਦੇ ਉੱਤੇ ਸੁੱਟ ਦਿੱਤਾ। ਉਹ ਕੰਡੇ ਸੱਪ ਦੇ ਵਿੱਚ ਲੰਘ ਗਏ ਸਾਰੇ। ਛੇ ਮਹੀਨੇ ਤੇ ਗੱਲ ਨਹੀਂ, ਸਿਰਫ ਛੇ ਦਿਨ ਤੜਫ ਤੜਫ ਕੇ ਉਹ ਸੱਪ ਮਰਿਆ। ਉਹ ਛੇ ਦਿਨ ਤੜਫ ਤੜਫ ਕੇ ਮਰਿਆ ਤੇ ਭੀਸ਼ਮ ਪਿਤਾਮਾ ਨੂੰ ਛੇ ਮਹੀਨੇ ਸੀ ਤੀਰਾਂ ਤੇ ਤੜਫਣਾ ਪਿਆ। ਇਹਨੂੰ ਗੁਰਬਾਣੀ ਕਹਿੰਦੀ ਹੈ, ਆਪੇ ਬੀਜ ਆਪੇ ਹੀ ਖਾਓ।
ਜੇ ਅੱਜ ਮੈਂ ਆਪਣੇ ਹੱਥਾਂ ਨਾਲ ਕਿਸੇ ਦੀ ਪੱਗ ਲਾਵਾਂਗਾ ਤੇ ਪੱਗ ਮੇਰੀ ਸਲਾਮਤ ਨਹੀਂ ਰਹੇਗੀ, ਕੋਈ ਲਾਹ ਦੇਵੇਗਾ ਫਿਰ ਮੇਰੀ ਵੀ। ਅੱਜ ਮੈਂ ਕਿਸੇ ਦਾ ਅਪਮਾਨ ਕਰਾਂਗਾ ਤਾਂ ਮੇਰਾ ਵੀ ਅਪਮਾਨ ਹੋਏਗਾ। ਅੱਜ ਮੈਂ ਕਿਸੇ ਨੂੰ ਇੱਜ਼ਤ ਦਿਆਂਗਾ, ਸਤਿਕਾਰ ਦਿਆਂਗਾ, ਖੁਸ਼ੀ ਦਿਆਂਗਾ, ਸੁੱਖ ਦਿਆਂਗਾ, ਮੰਗਣ ਦੀ ਲੋੜ ਨਹੀਂ ਹੈ, ਭਰ ਜਾਏਗੀ ਝੋਲੀ ਖੁਸ਼ੀਆਂ ਦੇ ਨਾਲ, ਸੁੱਖ ਦੇ ਨਾਲ। ਅਸੀਂ ਸੁੱਖ ਲੱਭਦੇ ਆਂ, ਮੰਗਦੇ ਆਂ, ਸੁੱਖ ਦਿੰਦੇ ਕਿਸੇ ਨੂੰ ਨਹੀਂ। ਤੁਸੀਂ ਸੁੱਖ ਦੇਣਾ ਸ਼ੁਰੂ ਕਰੋ, ਪਰਮਾਤਮਾ ਤੁਹਾਡੀਆਂ ਝੋਲੀਆਂ ਸੁੱਖ ਨਾਲ ਭਰੇਗਾ। ਕਿਉਂ? ਇਹ ਕੁਦਰਤ ਦਾ ਨਿਯਮ ਹੈ, ਇਹ ਮੁੜ ਕੇ ਆਉਂਦਾ ਹੈ ਸਭ ਕੁਝ ਵਾਪਸ, ਔਰ ਜ਼ਿਆਦਾ ਹੋ ਕੇ ਆਉਂਦਾ। ਤੁਸੀਂ ਜ਼ਿਮੀਂਦਾਰ ਬੈਠੇ ਹੋ, ਕਣਕ ਦਾ ਇੱਕ ਬੀਜ ਆਪਾਂ ਰੱਖਦੇ ਹਾਂ, ਸਿੱਟੇ ਨੂੰ ਸੌ ਬੀਜ ਲੱਗ ਜਾਂਦਾ, ਬੀਜਿਆ ਤੇ ਇੱਕ ਤੇ ਨਿਕਲਿਆ ਸੌ। ਮਤਲਬ ਕੀ ਹੈ? ਮੈਂ ਇੱਕ ਸੁੱਖ ਕਿਸੇ ਨੂੰ ਦਿੱਤਾ ਹੈ, ਪ੍ਰਮਾਤਮਾ ਸੌ ਸੁੱਖ ਦੇਗਾ। ਔਰ ਦੂਜੀ ਗੱਲ ਇਹ ਵੀ ਚੇਤੇ ਰੱਖਣਾ, ਇੱਕ ਦੁੱਖ ਦਿੱਤਾ ਹੈ ਕਿਸੇ ਨੂੰ ਤਾਂ ਸੌ ਦੁੱਖ ਲਈ ਤਿਆਰ ਹੋਣਾ। ਪਰ ਬੰਦੇ ਦੀ ਗੱਲ ਹੈ, ਆਪਣੀ ਗੱਲ ਭੁੱਲਦਾ ਹੈ, ਦੂਜਿਆਂ ਵਾਰੀ ਫਿਰ ਮੱਥੇ ਤੇ ਹੱਥ ਮਾਰਦਾ, ਇਹ ਕਿਉਂ, ਇਹ ਕਿਉਂ? ਬੇਨਿਆਈ ਨਹੀਂ ਹੈ ਪ੍ਰਮਾਤਮਾ ਦੇ ਘਰ, ਬਿਲਕੁਲ ਬੇਨਿਆਈ। ਜਪਜੀ ਸਾਹਿਬ ਪੜ੍ਹਦੇ ਹੋ, ਸੱਚਾ ਆਪ ਸੱਚਾ ਦਰਬਾਰ। ਉਹ ਆਪ ਵੀ ਸੱਚਾ ਹੈ, ਉਹਦੇ ਘਰ ਦਾ ਨਿਆਂ ਵੀ ਸੱਚਾ।